ਤਾਂ ਉੱਥੇ ਹੀ ਜ਼ੀ ਮੀਡੀਆ ਦੀ ਟੀਮ ਵੱਲੋਂ ਜਦੋਂ ਬਠਿੰਡਾ ਦੀ ਅਨਾਜ ਮੰਡੀ ਦਾ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਕਿਸਾਨ ਇਸ ਵਾਰ ਮੰਡੀ ਦੇ ਵਿੱਚ ਕੀਤੇ ਗਏ ਪ੍ਰਬੰਧਾਂ ਤੋਂ ਡਾਢੇ ਖੁਸ਼ ਨਜ਼ਰ ਆਏ। ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨਾਂ ਨੇ ਪੰਜਾਬ ਸਰਕਾਰ ਦੇ ਮੰਡੀ ਪ੍ਰਬੰਧਾਂ ਨੂੰ ਲੈ ਕੇ ਖੁਸ਼ ਨਜ਼ਰ ਆਏ ਅਤੇ ਹਰ ਇੱਕ ਨੇ ਮੰਡੀ ਦੇ ਪ੍ਰਬੰਧਾਂ ਦੀ ਤਾਰੀਫ ਕੀਤੀ। ਕਿਸਾਨਾਂ ਨੇ ਕਿਹਾ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਪ੍ਰਬੰਧਨ ਬਹੁਤ ਵਧੀਆ ਹੈ। ਇਸੇ ਤਰ੍ਹਾਂ ਦੇ ਪ੍ਰਬੰਧ ਹੀ ਅਸੀਂ ਮੰਗਦੇ ਸੀ। ਸਾਨੂੰ ਕਿਸੇ ਕਿਸਮ ਦਾ ਮੰਡੀ ਦੇ ਵਿੱਚ ਕੋਈ ਸਮੱਸਿਆ ਨਹੀਂ ਆ ਰਹੀ ਹੈ।
ਬਹੁਤ ਵਧੀਆ ਹਾਲ ਹੈਗੀ ਹੈਗੀ, ਨਾਲ ਦੀ ਲਿਫਟਿੰਗ ਹੈ, ਬਹੁਤ ਵਧੀਆ ਮਾਲ ਲਿਫਟਿੰਗ ਹੋਈ ਜਾਂਦੀ ਹੈਗੀ, ਕੋਈ ਵੀ ਮਤਲਬ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਨਹੀਂ
ਪਹਿ- ਪਹਿਲਾ ਸਾਲ ਆ ਮੈਂ ਕਿਤੇ ਦੇਖਿਆ ਹੈਗਾ ਵੀ ਨਾਲ ਦੇ ਲਿਫਟਿੰਗ ਨਾਲ ਜੀਰੋ ਫਰੀ ਹੋ ਕੇ ਜਾਈ ਜਾਂਦਾ।
ਸਾਡਾ ਪੰਤਾਲੀ ਕਿੱਲਿਆਂ ਦਾ ਮਾਲ ਆ ਗਿਆ ਜੀ।
ਤੇ ਕਿਵੇਂ ਮੰਡੀ ਦੇ ਵਿੱਚ ਕਿਹੋ ਜਿਹੇ ਪ੍ਰਬੰਧ ਨੇ? ਠੀਕ ਹੈ?
ਨਹੀਂ, ਮੰਡੀ ਦੇ ਵਿੱਚ ਬਹੁਤ ਵਧੀਆ ਜੀ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਤੇ ਜਿਹੜੀ ਸਰਕਾਰ ਹੈ ਆਪਣੀ ਭਗਵੰਤ ਮਾਨ ਦੀ, ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਐਤਕੀ ਹਰ ਇੱਕ ਵਾਰੀ ਨਾਲੋਂ ਸਾਨੂੰ ਬਹੁਤ ਹੀ ਵਧੀਆ ਮਤਲਬ ਵੀ ਪ੍ਰਬੰਧ ਮਿਲੇ ਆ ਮੰਡੀ ਦੇ ਵਿੱਚ।
ਪ੍ਰਬੰਧ ਮਿਲੇ ਨੇ,
ਝੋਨਾ ਮੈਂ ਤਾਂ ਪਹਿਲਾਂ ਵੇਚ ਗਿਆ ਸੀ ਅੱਠ ਦਸ, ਹੁਣ ਤਾਂ ਮੇਰੇ ਦੋ ਕੁ ਕਿੱਲਿਆਂ ਦਾ, ਤਿੰਨ ਕਿੱਲਿਆਂ।
ਅੱਛਾ, ਤੇ ਮੰਡੀ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੋਵੇ?
ਹਾਂਜੀ। ਮੈਨੂੰ ਤਾਂ ਜੀ ਹਜੇ ਤੇ ਕੋਈ ਸਮੱਸਿਆ ਹੀ ਨਹੀਂ, ਮੈਂ ਪਹਿਲਾਂ ਹੀ ਵੇਚ ਗਿਆ। ਮੈਂ ਤਾਂ ਸਵੇਰੇ ਆਇਆ ਸੀ ਜੀ, ਸ਼ਾਮ ਨੂੰ ਵੇਚ ਕੇ ਆਉਂਦਾ ਤੋਲ ਕੇ ਨਾਲ ਦੀ ਨਾਲ ਮੇਰਾ ਤਾਂ ਵਿਕਿਆ ਸੀ।
ਹੂੰ ਨਾਲ ਦੀ ਨਾਲ ਵਿਕੀ ਜਾਂਦਾ? ਜ਼ਿਆਦਾਤਰ। ਤੇ ਕਿਵੇਂ ਮੰਡੀ ਦੇ ਵਿੱਚ ਝੋਨਾ ਝਾਨਾ ਵਿਕ ਰਿਹਾ?
ਠੀਕ ਠੀਕ ਹੈ ਜੀ, ਵਧੀਆ ਜੀ।
ਕੋਈ ਸਮੱਸਿਆ,
ਕੋਈ ਸਮੱਸਿਆ ਨਹੀਂ ਜੀ।
ਕੋਈ ਮੋਇਸਚਰ ਵਗੈਰਾ ਦੀ ਜਾਂ ਕੋਈ ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਪੂਣੀ ਨੂੰ ਲੈ ਕੇ ਜਾਂ ਤੋਲ ਤਲਈਏ ਨੂੰ ਲੈ ਕੇ?
ਨਾ, ਤੋਲਾ ਵੀ ਚੱਲੀ ਜਾਂਦਾ ਜੀ, ਸੁੱਕਾ ਝੋਨਾ ਹੈਗਾ ਤਾਂ ਤੋਲੀ ਜਾਂਦਾ ਜੀ।
ਦੇਖੋ, ਜਿਹੜਾ ਪੰਜਾਬੀ ਸੂਬਾ ਹੈ, ਇਹ ਖੇਤੀ ਪ੍ਰਧਾਨ ਸੂਬਾ ਹੈ, ਜਿਹਦੇ ਵਿੱਚ ਹਰ ਸਾਲ ਕਣਕ ਤੇ ਝੋਨੇ ਦੀ ਜਿਹੜੀ ਹੈ ਬਿਜਾਈ ਵੀ ਹੁੰਦੀ ਹੈ ਤੇ ਕਟਾਈ ਵੀ ਹੁੰਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਝੋਨੇ ਦੀ ਫਸਲ ਹੈ, ਉਹਦੀ ਆਮਦ ਸ਼ੁਰੂ ਹੋ ਗਈ ਹੈ ਤੇ ਉਹਦੇ ਨਾਲ ਹੀ ਜਿਹੜਾ ਪਰਾਲੀ ਹੈ, ਉਹਦੀ ਸਾਂਭ ਸੰਭਾਲ ਦੇ ਵੀ ਅਸੀਂ ਪੂਰੇ ਲੋੜੀਂਦੇ ਪ੍ਰਬੰਧ ਕਰ ਲਏ ਹਨ, ਕਿਉਂਕਿ ਆਪ ਜੀ ਦੁਆਰਾ ਤੁਹਾਡੇ ਵੱਖਰੇ ਵੱਖਰੇ ਚੈਨਲਾਂ ਥਰੂ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਸ਼ੁਰੂ ਤੋਂ ਹੀ ਬੇਨਤੀ ਕਰਦੇ ਆ ਰਹੇ ਹਾਂ ਵੀ ਇੱਕ ਤਾਂ ਸੁੱਕਾ ਝੋਨਾ ਲੈ ਕੇ ਆਉਣ ਉਹ, ਤੇ ਉਹ ਸਾਡੇ ਭਰਾਵਾਂ ਨੇ ਸਾਡੀ ਗੱਲ ਸੁਣੀ ਹੈ ਤੇ ਮੰਡੀਆਂ ਦੇ ਵਿੱਚ ਸਾਡਾ ਸੁੱਕਾ ਝੋਨਾ ਆ ਰਿਹਾ ਹੈ, ਜਿਹਦੇ ਨਾਲ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋ ਰਹੀ।
ਤਾਂ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਤੁਸੀਂ ਦੇਖਦੇ ਰਹੋ ਜੀ ਪੰਜਾਬ, ਹਰਿਆਣਾ, ਹਿਮਾਚਲ। ਧੰਨਵਾਦ।